ਉਹ ਕੌਮਾਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੀਆਂ ਜੜ੍ਹਾਂ ਆਪਣੇ ਧਰਮ, ਆਪਣੇ ਇਤਿਹਾਸ ਨਾਲ ਜੁੜੀਆਂ ਰਹਿਣ। ਤੇ ਆਪਣੀਆਂ ਜੜ੍ਹਾਂ ਆਪਣੇ ਧਰਮ ਨਾਲ ਉਦੋਂ ਹੀ ਜੁੜ ਸਕਦੀਆਂ ਨੇ ਜਦੋਂ ਬੀਜ ਪੁੰਗਰ ਰਹੇ ਹੋਣ ਜਾਂ ਫਿਰ ਪੌਦੇ ਵੱਧ ਰਹੇ ਹੋਣ। ਆਪਣੇ ਇਤਿਹਾਸ, ਆਪਣੇ ਧਰਮ ਨਾਲ ਜੁੜਨ ਲਈ ਇਨਸਾਨ ਨੂੰ ਜਨਮ ਅਤੇ ਆਪਣੇ ਬਚਪਨ ਵਿੱਚ ਹੀ ਤਿਆਰੀ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਬਚਪਨ ਵਿੱਚ ਹੀ ਅਗਰ ਸਿੱਖਿਆ ਵਧੀਆ ਦਿੱਤੀ ਜਾਵੇ, ਵੱਡੇ ਸੁਪਨੇ ਤੇ ਚੰਗੇ ਰਾਹ ਦਿਖਾਏ ਜਾਣ, ਤਾਂ ਪੂਰਾ ਜੀਵਨ ਸੰਵਰ ਜਾਂਦਾ ਹੈ। ਇਸੇ ਹੀ ਕੋਸ਼ਿਸ਼ ਵਿੱਚ ਲੱਗੇ ਹਨ ਪੰਜਾਬ ਦੇ ਹਲਕਾ ਤਲਵੰਡੀ ਸਾਬੋ ਦੇ ਜੀਪੀਐਸ ਨੱਤ ਸਕੂਲ ਦੇ ਟੀਚਰ ਮੈਡਮ ਰੁਪਿੰਦਰਜੀਤ ਕੌਰ ਜੀ। ਬੱਚਿਆਂ ਨੂੰ ਮੁੱਢਲੀ ਨੈਤਿਕ ਅਤੇ ਸਕੂਲੀ ਸਿੱਖਿਆ ਦੇ ਨਾਲ-ਨਾਲ ਧਾਰਮਿਕ ਸਿੱਖਿਆ ਵੀ ਦੇ ਰਹੇ ਨੇ। ਸਮੇਂ-ਸਮੇਂ ਤੇ ਵਿੱਦਿਅਕ ਟੂਰ ਵੀ ਲੈ ਕੇ ਜਾਂਦੇ ਨੇ ਤਾਂ ਜੋ ਬੱਚਿਆਂ ਦਾ ਜੀਵਨ ਸੰਵਰ ਜਾਏ। ਕਿਉਂ ਨਾ ਸਾਰੇ ਮਿਲ ਕੇ ਇਸ ਤਰ੍ਹਾਂ ਦੇ ਆਪਾਂ ਵੀ ਪ੍ਰੋਗਰਾਮ ਸ਼ੁਰੂ ਕਰੀਏ ਤਾਂ ਜੋ ਆਉਣ ਵਾਲੀ ਜਨਰੇਸ਼ਨ ਬੁਰਾਈਆਂ ਤੋਂ ਦੂਰ ਰਹਿ ਸਕੇ ਅਤੇ ਆਪਣੇ ਅਤੇ ਆਪਣੇ ਮਾਤਾ-ਪਿਤਾ, ਆਪਣੇ ਟੀਚਰਸ ਦੇ ਸਾਰੇ ਸੁਪਨੇ ਪੂਰੇ ਕਰ ਸਕਣ। Teachers are not just educators, but teachers are nation builder who shape the future of any country. Teachers can build the nation solid and strong by imparting right education among their students. ਫਿਰ ਕਿਉਂ ਨਾ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀਏ ਤੇ ਦੁਨੀਆ ਲਈ ਮਿਸਾਲ ਬਣੀਏ, ਇਸ ਨਾਲ ਅੱਜ ਅਤੇ ਆਉਣ ਵਾਲਾ ਕੱਲ੍ਹ ਵੀ ਬਦਲ ਸਕੇ। ਬੱਚਿਆਂ ਨੂੰ ਨੈਤਿਕ, ਸਕੂਲੀ ਅਤੇ ਧਾਰਮਿਕ ਸਿੱਖਿਆ ਦੇ ਨਾਲ-ਨਾਲ ਆਪਣੇ ਇਤਿਹਾਸ ਨਾਲ ਵੀ ਜੋੜੀਏ, ਇਤਿਹਾਸ ਤੋਂ ਜਾਣੂ ਕਰਵਾਈਏ।
ਪਿਤਾ ਗੁਰਾਂ ਦੇ ਤੇਗ ਬਹਾਦਰ। ਪਿਤਾ ਗੁਰਾਂ ਦੇ ਤੇਗ ਬਹਾਦਰ। ਮਾਤਾ ਗੁਜਰੀ ਜਾਏ, ਅੱਜ ਦਿਨ ਵਡਭਾਗੀ ਆਏ। ਦਿਨ ਵਡਭਾਗੀ ਆਏ, ਅੱਜ ਦਿਨ ਵਡਭਾਗੀ ਆਏ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ। ਅਨੰਦਪੁਰ ਡੇਰੇ ਲਾਏ, ਅੱਜ ਦਿਨ ਵਡਭਾਗੀ ਆਏ।
ਹੇਠ ਗੁਰਾਂ ਦੇ ਨੀਲਾ ਘੋੜਾ। ਹੇਠ ਗੁਰਾਂ ਦੇ ਨੀਲਾ ਘੋੜਾ। ਹੱਥ ਵਿੱਚ ਬਾਜ ਸਜਾਏ, ਅੱਜ ਦਿਨ ਵਡਭਾਗੀ ਆਏ। ਦਿਨ ਵਡਭਾਗੀ ਆਏ, ਅੱਜ ਦਿਨ ਵਡਭਾਗੀ ਆਏ।